ਕਦੇ ਐਲਾਨ ਹੋ ਜਾਂਦਾ ਸੀ ਕਿ ਸਿੱਖ ਦਰਬਾਰ ਸਾਹਿਬ, ਹਰਮੰਦਰ ਸਾਹਿਬ ਦਰਸ਼ਨ ਕਰਨ ਨਹੀਂ ਆ ਸਕਦੇ, ਸਿੱਖ ਸਰੋਵਰ 'ਚ ਇਸ਼ਨਾਨ ਕਰਨ ਨਹੀਂ ਜਾ ਸਕਦੇ, ਸਿੱਖ ਇੱਥੇ ਨਹੀਂ ਜਾ ਸਕਦੇ, ਸਿੱਖ ਉੱਥੇ ਨਹੀਂ ਜਾ ਸਕਦੇ। ਤੇ ਜਿਹੜੇ ਇਲਾਕੇ ਦੇ ਵਿੱਚ ਸਿੱਖ ਦਿਸ ਗਿਆ ਨਾ, ਉਸ ਇਲਾਕੇ ਦੇ ਚੌਧਰੀ ਨੂੰ ਵੀ ਫ਼ਾ/ਹੇ ਲਾ ਦਿੱਤਾ ਜਾਊਗਾ। ਤੇ ਜੇ ਸਿੱਖ ਕਿਸੇ ਇਲਾਕੇ 'ਚ ਜਾਂਦੇ ਸੀ ਨਾ, ਤੇ ਕਈ ਵਾਰੀ ਤਾਂ ਇਲਾਕੇ ਦਾ ਮੁਖੀ, ਇਲਾਕੇ ਦਾ ਲੰਬਰਦਾਰ, ਇਲਾਕੇ ਦਾ ਹਾਕਮ ਬੇਨਤੀ ਕਰਕੇ ਸਿੰਘਾਂ ਨੂੰ ਕਹਿੰਦਾ ਸੀ ਜੀ ਮੈਨੂੰ ਫ਼ਾ/ਹੇ ਲਾ ਦੇਣਾ, ਤੁਸੀਂ ਕਿਤੇ ਹੋਰ ਚਲੇ ਜਾਓ। ਫੇਰ ਸਿੰਘਾਂ ਨੇ ਕਿਹਾ ਵੀ ਦੇਖੋ, ਇਉਂ ਨਾ ਕਰੋ, ਅਸੀਂ ਰਾਤ ਦੇ ਥੱਕੇ ਟੁੱਟੇ ਆ, ਚਾਰ ਚਾਰ ਫੁਲਕੇ ਅਸੀਂ ਲਾਹੁਣੇ ਆ ਤੇ ਛਕਣੇ ਆ ਤੇ ਚਲੇ ਜਾਣਾ। ਉਹ ਹੰਕਾਰੀ ਸੀ। ਉਹਦਾ ਭਰਾ ਲਖਪਤ ਰਾਏ ਲਾਹੌਰ ਦਰਬਾਰ ਦਾ ਵੱਡਾ ਵਜ਼ੀਰ ਸੀ। ਆਪਣੇ ਸੈਨਿਕਾਂ ਨੂੰ ਕਹਿਣ ਲੱਗਿਆ, ਇਹਨਾਂ ਨੇ ਇਉਂ ਨਹੀਂ ਮੰਨਣਾ, ਇਹਨਾਂ ਦੇ ਦਾਲਾਂ ਵਾਲੇ ਪਤੀਲਿਆਂ ਦੇ ਵਿੱਚ ਰੇਤ ਪਾ ਦਿਓ। ਇਹ ਦਿਨ ਮਨਾਉਣੇ ਬਣਦੇ ਨੇ ਸਾਡੇ ਕਿ ਕਿਵੇਂ ਸਾਡੇ ਬਜ਼ੁਰਗਾਂ ਨੇ, ਕਿਵੇਂ ਸਾਡੇ ਵੱਡਿਆਂ ਨੇ ਜ਼ਬਰ ਦੇ ਮੁਕਾਬਲੇ ਸਬਰ ਦੇ ਨਾਲ ਵੀ ਕੀਤੇ। ਉਸ ਵੇਲੇ ਦੀ ਜਿਹੜੀ ਜ਼ਾਲਮ ਸਰਕਾਰ ਸੀ, ਉਸ ਨੇ ਇਹ ਐਲਾਨ ਕੀਤਾ ਕਿ ਸਿੱਖ ਜਲਸੇ ਜਲੂਸ ਨਹੀਂ ਕਰ ਸਕਦੇ। ਜਿਵੇਂ ਮੁਗਲਾਂ ਦੇ ਦੌਰ ਦੇ ਵਿੱਚ ਐਲਾਨ ਹੁੰਦੇ ਸੀ ਨਾ, ਕਦੇ ਐਲਾਨ ਹੋ ਜਾਂਦਾ ਸੀ ਕਿ ਸਿੱਖ ਦਰਬਾਰ ਸਾਹਿਬ, ਹਰਮੰਦਰ ਸਾਹਿਬ ਦਰਸ਼ਨ ਕਰਨ ਨਹੀਂ ਆ ਸਕਦੇ, ਸਿੱਖ ਸਰੋਵਰ 'ਚ ਇਸ਼ਨਾਨ ਕਰਨ ਨਹੀਂ ਜਾ ਸਕਦੇ, ਸਿੱਖ ਇੱਥੇ ਨਹੀਂ ਜਾ ਸਕਦੇ, ਸਿੱਖ ਉੱਥੇ ਨਹੀਂ ਜਾ ਸਕਦੇ। ਔਰ ਇੱਕ ਵਾਰੀ ਤਾਂ ਇਹ ਐਲਾਨ ਹੋ ਗਿਆ ਸੀ ਮੁਗਲਾਂ ਦੇ ਸਮੇਂ ਕਿ ਜਿਹੜੇ ਇਲਾਕੇ ਦੇ ਵਿੱਚ ਸਿੱਖ ਦਿਸ ਗਿਆ ਨਾ, ਉਸ ਇਲਾਕੇ ਦੇ ਚੌਧਰੀ ਨੂੰ ਵੀ ਫ਼ਾ/ਹੇ ਲਾ ਦਿੱਤਾ ਜਾਊਗਾ। ਜਿਹੜੇ ਪਿੰਡ ਦੇ ਵਿੱਚ ਸਿੱਖ ਦਿਸ ਗਿਆ, ਉਸ ਪਿੰਡ ਦੇ ਲੰਬਰਦਾਰ, ਉਸ ਪਿੰਡ ਦੇ ਮੁਖੀ ਨੂੰ ਵੀ ਜਿਹੜਾ ਹੈ ਉਹ ਫ਼ਾ/ਹੇ ਲਾ ਦਿੱਤਾ ਜਾਊਗਾ। ਤੇ ਜੇ ਸਿੱਖ ਕਿਸੇ ਇਲਾਕੇ 'ਚ ਜਾਂਦੇ ਸੀ ਨਾ, ਤੇ ਕਈ ਵਾਰੀ ਤਾਂ ਇਲਾਕੇ ਦਾ ਮੁਖੀ, ਇਲਾਕੇ ਦਾ ਲੰਬਰਦਾਰ, ਇਲਾਕੇ ਦਾ ਹਾਕਮ ਬੇਨਤੀ ਕਰਕੇ ਸਿੰਘਾਂ ਨੂੰ ਕਹਿੰਦਾ ਸੀ ਜੀ ਮੈਨੂੰ ਫ਼ਾ/ਹੇ ਲਾ ਦੇਣਾ, ਤੁਸੀਂ ਕਿਤੇ ਹੋਰ ਚਲੇ ਜਾਓ। ਰਤਨ ਸਿੰਘ ਭੰਗੂ ਦਾ ਪ੍ਰਾਚੀਨ ਪੰਥ ਪ੍ਰਕਾਸ਼ ਪੜ੍ਹ ਕੇ ਵੇਖੀਏ। ਸਿੰਘ ਏਮਨਾਬਾਦ ਬੈਠੇ ਸੀ।
ਜਿੱਥੇ ਭਾਈ ਲਾਲੋ ਜੀ ਦਾ ਘਰ ਸੀ, ਜਿੱਥੇ ਭਾਈ ਲਾਲੋ ਜੀ ਦੇ ਘਰੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਕੁਝ ਵਕਤ ਬਤੀਤ ਕੀਤਾ ਸੀ। ਸਿੰਘ ਏਮਨਾਬਾਦ ਬੈਠੇ ਸੀ ਤੇ ਏਮਨਾਬਾਦ ਇਲਾਕੇ ਦਾ ਚੌਧਰੀ ਜਿਹੜਾ ਸੀ ਜਸਪਤ ਰਾਏ, ਉਹ ਆਇਆ ਸਿੰਘਾਂ ਦੇ ਕੋਲ ਤੇ ਕਹਿਣ ਲੱਗਿਆ ਕਿ ਮੇਰੇ ਇਲਾਕੇ ਚੋਂ ਨਿਕਲ ਜਾਓ। ਸਿੰਘ ਕਹਿਣ ਲੱਗੇ, ਜੀ ਨਿਕਲ ਜਾਂਦੇ ਹਾਂ, ਅਸੀਂ ਕੋਈ ਪੱਕਾ ਇੱਥੇ ਪੜਾਅ ਕਰਕੇ ਨਹੀਂ ਬੈਠਣ ਲੱਗੇ, ਕੋਈ ਕਬਜ਼ਾ ਕਰਕੇ ਨਹੀਂ ਬੈਠਣ ਲੱਗੇ। ਆ ਸਾਡੇ ਪਤੀਲੇ ਚੜ੍ਹੇ ਆ, ਆਟਾ ਗੁੰਨਿਆ ਜਾ ਰਿਹਾ, ਦਾਲ ਭਾਜੇ ਬਣ ਰਹੇ ਆ, ਅਸੀਂ ਦੋ ਦੋ ਪ੍ਰਸ਼ਾਦੇ ਛਕਣੇ ਆ, ਤਿਆਰ ਕਰਕੇ ਤੇ ਚਲੇ ਜਾਣਾ। ਕਹਿੰਦਾ, ਨਹੀਂ ਜੀ, ਤੁਸੀਂ ਹੁਣੇ ਨਿਕਲੋ। ਫੇਰ ਸਿੰਘਾਂ ਨੇ ਕਿਹਾ ਵੀ ਦੇਖੋ, ਇਉਂ ਨਾ ਕਰੋ, ਅਸੀਂ ਰਾਤ ਦੇ ਥੱਕੇ ਟੁੱਟੇ ਆ, ਚਾਰ ਚਾਰ ਫੁਲਕੇ ਅਸੀਂ ਲਾਹੁਣੇ ਆ ਤੇ ਛਕਣੇ ਆ ਤੇ ਚਲੇ ਜਾਣਾ। ਉਹ ਹੰਕਾਰੀ ਸੀ। ਉਹਦਾ ਭਰਾ ਲਖਪਤ ਰਾਏ ਲਾਹੌਰ ਦਰਬਾਰ ਦਾ ਵੱਡਾ ਵਜ਼ੀਰ ਸੀ। ਆਪਣੇ ਸੈਨਿਕਾਂ ਨੂੰ ਕਹਿਣ ਲੱਗਿਆ, ਇਹਨਾਂ ਨੇ ਇਉਂ ਨਹੀਂ ਮੰਨਣਾ, ਇਹਨਾਂ ਦੇ ਦਾਲਾਂ ਵਾਲੇ ਪਤੀਲਿਆਂ ਦੇ ਵਿੱਚ ਰੇਤ ਪਾ ਦਿਓ, ਆਟੇ 'ਚ ਰੇਤਾ ਪਾ ਦਿਓ। ਜਿਹੜੇ ਸਿਪਾਹੀ ਸੀ ਉਹ ਸਿੰਘਾਂ ਦੇ ਦਾਲੇ ਰਿੱਝ ਰਹੇ ਸੀ, ਦਾਲੇ ਦੇ ਵਿੱਚ ਤੇ ਆਟੇ ਦੇ ਵਿੱਚ ਜਦੋਂ ਰੇਤ ਪਾਉਣ ਲੱਗੇ ਨਾ, ਤੇ ਇੱਕ ਗੁਰੂ ਕਾ ਪਿਆਰਾ ਸਿੰਘ ਸੀ ਭਾਈ ਨਬਾਹੂ ਸਿੰਘ ਜੀ ਰੰਗਰੇਟਾ, ਗੁਰੂ ਕਾ ਬੇਟਾ, ਉਹ ਹਾਥੀ ਦੇ ਪਿਛਲੇ ਪਾਸਿਓਂ ਚੜ੍ਹਿਆ ਉੱਪਰ ਤੇ ਉਹਨੇ ਜਸਪਤ ਰਾਏ ਦਾ ਸਿਰ ਜਿਹੜਾ ਸੀ ਵੱਢ ਕੇ ਤੇ ਥੱਲੇ ਸੁੱਟ ਦਿੱਤਾ ਹਾਥੀ ਤੋਂ। ਇਸ ਤਰ੍ਹਾਂ ਦਾ ਸਮਾਂ ਖਾਲਸੇ ਨੇ ਦੇਖਿਆ। ਉਵੇਂ ਉਸ ਵੇਲੇ 1982 ਦੇ ਵਿੱਚ ਸਰਕਾਰ ਨੇ ਜਲਸੇ ਜਲੂਸਾਂ ਦੇ ਉੱਤੇ ਪਾਬੰਦੀ ਲਾ ਦਿੱਤੀ। ਇਨਸਾਫ ਮੰਗਦੇ ਸੀ ਕਿ ਜਾਂਚ ਹੋਣੀ ਚਾਹੀਦੀ ਹੈ। ਇੱਕ ਟ੍ਰੇਨ ਜਿਹੜੀ ਹੈ ਉਹ ਗੁਜ਼ਰਦੀ ਹੈ ਤੇ ਸਿੰਘਾਂ ਦੀ ਬੱਸ ਦੇ ਨਾਲ ਟਕਰਾਉਂਦੀ ਹੈ, ਕਈ ਸਿੰਘ ਸ਼ਹੀਦ ਹੋ ਜਾਂਦੇ ਆ। ਇਹਦਾ ਮੁਲਾਂਕਣ ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਵੱਡਾ ਜਿਹੜਾ ਸੀ ਪੰਥ ਦਾ ਇਕੱਠ ਹੋਇਆ। ਸਿੰਘ ਗੁਰਦੁਆਰਾ ਸਾਹਿਬ ਦੀ ਹਦੂਦ 'ਚ ਬੈਠੇ ਆ ਤੇ ਗੁਰਦੁਆਰਾ ਸਾਹਿਬ ਦੀ ਹਦੂਦ 'ਚ ਬੈਠੇ ਸਿੰਘ ਵੀ ਜਿਹੜੇ ਆ ਉਹ ਸਰਕਾਰ ਤੋਂ ਬਰਦਾਸ਼ਤ ਨਹੀਂ ਹੋ ਰਹੇ ਤੇ ਗੋਲੀਆਂ ਚਲਾ ਦਿੱਤੀਆਂ, ਅੰਨ੍ਹੇਵਾਹ ਫਾਇਰਿੰਗ ਜਿਹੜੀ ਆ ਉਹ ਖੋਲ੍ਹ ਦਿੱਤੀ। ਤੇ ਬਾਬਾ ਜੰਗ ਸਿੰਘ ਜੀ ਜਿਹੜੇ ਉਸ ਵਕਤ ਉਸ ਰੋਸ ਮੁਜ਼ਾਹਰੇ ਦੇ ਵਿੱਚ ਮੌਜੂਦ ਸੀ ਜਿਹੜਾ ਸਿਰਫ ਗੁਰਦੁਆਰਾ ਸਾਹਿਬ ਦੀ ਹਦੂਦ 'ਚ ਹੋ ਰਿਹਾ ਸੀ, ਕੋਈ ਸੜਕ ਤੇ ਨਹੀਂ ਸੀ ਗਏ ਸਿੰਘ।
ਨਾ ਕੋਈ ਸੜਕ ਰੋਕੀ ਸੀ। ਉਹ ਤਾਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਅੰਦਰ ਬੈਠੇ ਸੀ, ਆਪਣੇ ਗੁਰੂ ਦੇ ਘਰ ਦੇ ਵਿੱਚ ਬੈਠੇ ਸੀ ਤੇ ਆਪਣੇ ਗੁਰੂ ਦੇ ਘਰ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀਆਂ ਦੀ ਬੁਛਾੜ ਕੀਤੀ ਤੇ ਉਸ ਬੁਛਾੜ ਦੇ ਨਾਲ ਬਾਬਾ ਜੰਗ ਸਿੰਘ ਜੀ ਸ਼ਹੀਦ ਹੋ ਗਏ। ਇਹ ਸੀ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ। ਇਹਨੂੰ ਕਹਿੰਦੇ ਆ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ। ਸੀਨਾ ਡਾਹ ਕੇ ਸਰਕਾਰ ਵੱਲੋਂ ਚਲਾਈਆਂ ਗੋਲੀਆਂ ਨੂੰ ਆਪਣੇ ਸੀਨੇ ਦੇ ਉੱਤੇ ਜ਼ਰਿਆ ਬਾਬਾ ਜੰਗ ਸਿੰਘ ਜੀ ਨੇ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਜੁੜੇ ਬੈਠੇ ਹਾਂ। ਇਹ ਦਿਨ ਮਨਾਉਣੇ ਬਣਦੇ ਨੇ ਸਾਡੇ ਕਿ ਕਿਵੇਂ ਸਾਡੇ ਬਜ਼ੁਰਗਾਂ ਨੇ, ਕਿਵੇਂ ਸਾਡੇ ਵੱਡਿਆਂ ਨੇ ਜ਼ਬਰ ਦੇ ਮੁਕਾਬਲੇ ਸਬਰ ਦੇ ਨਾਲ ਵੀ ਕੀਤੇ, ਤੇਗ ਦਾ ਜਵਾਬ ਤੇਗ ਨਾਲ ਵੀ ਦਿੱਤਾ ਹੈ, ਗੋਲੀ ਦਾ ਜਵਾਬ ਗੋਲੀ ਨਾਲ ਵੀ ਦਿੱਤਾ ਹੈ, ਪਰ ਜਿੱਥੇ ਜ਼ਰੂਰਤ ਪਈ ਹੈ ਉੱਥੇ ਜ਼ਬਰ ਦਾ ਜਵਾਬ ਸਬਰ ਨਾਲ ਵੀ ਦਿੱਤਾ। ਇਹ ਸਾਡਾ ਇਤਿਹਾਸ ਹੈ ਸਾਧ ਸੰਗਤ ਜੀ, ਜਿਹੜਾ ਭੁੱਲਣਾ ਨਹੀਂ ਚਾਹੀਦਾ। ਬਹੁਤ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਬੈਠੀਆਂ ਨੇ, ਉਹਨਾਂ ਨੇ ਵੀ ਮੇਰੇ ਤੋਂ ਬਾਅਦ ਬੋਲਣਾ ਹੈ। ਗੁਰੂ ਘਰ ਦੇ ਕੀਰਤਨੀਏ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਮੈਂ ਬਹੁਤਾ ਲੰਮਾ ਸਮਾਂ ਆਪ ਜੀ ਦਾ ਨਾ ਲਵਾਂ। ਮੈਂ ਇਸ ਅਸਥਾਨ ਦੇ ਉੱਤੇ ਸੇਵਾ ਨਿਭਾ ਰਹੀ, ਕਿਉਂਕਿ ਬਾਬਾ ਜੰਗ ਸਿੰਘ ਜੀ ਇਸ ਅਸਥਾਨ ਦੇ ਉੱਤੇ ਸੇਵਾ ਨਿਭਾਉਂਦੇ ਸੀ ਤੇ ਅੱਜ ਉਹਨਾਂ ਦੇ ਸਥਾਨ ਦੇ ਉੱਤੇ ਸੇਵਾ ਨਿਭਾ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ। ਜਦੋਂ ਇੱਥੇ ਆਈਦਾ ਤੇ ਇਉਂ ਲੱਗਦਾ ਜਿਵੇਂ ਆਪਣੇ ਪੜਾਅ ਤੇ ਆਪਣੇ ਘਰੇ ਆ ਗਏ ਹੋਈਏ। ਦਿੱਲੀ ਨੂੰ ਜਾਂਦੇ ਹਾਂ, ਦਿੱਲੀ ਤੋਂ ਆਉਂਦੇ ਹਾਂ, ਪ੍ਰਸ਼ਾਦਾ ਛਕਣਾ ਹੁੰਦਾ ਤੇ ਇਸ ਅਸਥਾਨ ਦੇ ਉੱਤੇ ਆ ਕੇ ਛਕੀਦਾ। ਪਤਾ ਹੈ ਕਿ ਇਸ ਅਸਥਾਨ ਦੇ ਉੱਤੇ ਪ੍ਰਸ਼ਾਦਾ ਭਾਵੇਂ ਰਾਤ ਨੂੰ 11 ਵਜੇ ਆ ਜਾਈਏ, ਭਾਵੇਂ 12 ਵਜੇ ਆ ਜਾਈਏ, ਸਾਨੂੰ ਤਾਜ਼ਾ ਮਿਲ ਜਾਣਾ। ਘਰੇ ਹੀ ਬੰਦਾ ਉਮੀਦ ਰੱਖਦਾ ਹੁੰਦਾ ਵੀ ਰਾਤ ਨੂੰ ਘਰੇ 12 ਵਜੇ ਚੱਲ ਜਾਈਏ, 11 ਵਜੇ ਚੱਲ ਜਾਈਏ, ਪ੍ਰਸ਼ਾਦਾ ਤਾਜ਼ਾ ਮਿਲ ਜਾਣਾ। ਉਵੇਂ ਗੁਰੂ ਪਿਆਰਿਓ ਇੱਥੇ ਇਹੋ ਹੀ ਉਮੀਦ ਰੱਖ ਕੇ ਆ ਜਾਈਦੀ ਹੈ ਵੀ ਘਰ ਹੈ ਸਾਡਾ ਤੇ ਪ੍ਰਸ਼ਾਦਾ ਇੱਥੇ ਤੁਰੰਤ ਜਿਹੜਾ ਤਾਜ਼ਾ ਮਿਲ ਜਾਣਾ, ਉਹ ਮਿਲਦਾ ਵੀ। ਮੈਂ ਬਹੁਤ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਾਬਾ ਜੋਗਾ ਸਿੰਘ ਜੀ ਦਾ, ਜਿਹੜੇ ਇਸ ਅਸਥਾਨ ਦਾ ਪ੍ਰਬੰਧ ਕਰਦੇ ਨੇ।